ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਸਾਰੇ ਠੀਕ ਠਾਕ ਹੋ? ਤੇ ਜਦੋਂ ਵੀ ਕੋਈ ਤੁਹਾਨੂੰ ਪੁੱਛਦਾ ਹੁੰਦਾ ਬਈ ਤੁਹਾਡਾ ਹਾਲ ਕਿੱਦਾਂ, ਤੇ ਹਮੇਸ਼ਾ ਹੀ ਚੜ੍ਹਦੀ ਕਲਾ ਵਾਲਾ ਤੁਹਾਡਾ ਉੱਤਰ ਹੋਣਾ ਚਾਹੀਦਾ। ਹਮੇਸ਼ਾ ਹੀ ਕਹਿਣਾ ਅਸੀਂ ਫਿੱਟ ਹਾਂ, ਅਸੀਂ ਖੁਸ਼ ਹਾਂ, ਸਭ ਕੁਝ ਠੀਕ ਠਾਕ ਚੱਲ ਰਿਹਾ, ਚਾਹੇ ਕੁਝ ਵੀ ਠੀਕ ਨਾ ਹੋਵੇ। ਕਿਉਂਕਿ ਜਿਹੜਾ ਅੱਜ ਦਾ ਵੀਡੀਓ ਦਾ ਟੌਪਿਕ ਆ ਉਹੀ ਹੈਗਾ ਕਿ ਅਗਰ ਤੁਹਾਡੇ ਮਨ ਦੇ ਵਿੱਚ ਸਟ੍ਰੈਸ ਰਹਿੰਦੀ ਆ, ਤੁਹਾਡਾ ਮਨ ਉਦਾਸ ਰਹਿੰਦਾ, ਜਾਂ ਫਿਰ ਤੁਹਾਡੇ ਮਨ ਦੇ ਵਿੱਚ ਕੋਈ ਨੈਗੇਟਿਵਿਟੀ ਬਹਿ ਗਈ ਆ, ਤੇ ਉਹ ਤੋਂ ਕਿੱਦਾਂ ਨਿਕਲਿਆ ਜਾਵੇ। ਕਿਉਂਕਿ ਜਿਹੜੀ ਨੈਗੇਟਿਵਿਟੀ ਹੁੰਦੀ ਆ, ਸਟ੍ਰੈਸ ਹੁੰਦੀ ਹੈਗੀ ਆ, ਉਹਦੀ ਆਦਤ ਬਣ ਜਾਂਦੀ ਆ ਤੇ ਬੰਦੇ ਨੂੰ ਸਟ੍ਰੈਸ ਦੇ ਵਿੱਚ ਰਹਿਣ ਦੇ ਨਾਲ, ਨੈਗੇਟਿਵਿਟੀ ਫੀਲ ਕਰਨ ਦੇ ਨਾਲ ਹੀ ਬੰਦੇ ਨੂੰ ਮਜ਼ਾ ਆਉਣ ਲੱਗ ਪੈਂਦਾ। ਇੱਕ ਤਰ੍ਹਾਂ ਉਹ ਉਹਦਾ ਨਸ਼ਾ ਬਣ ਜਾਂਦਾ ਹੈਗਾ ਸਟ੍ਰੈਸ ਦੇ ਵਿੱਚ ਰਹਿਣਾ, ਢਹਿੰਦੀ ਕਲਾ ਦੇ ਵਿੱਚ ਰਹਿਣਾ। ਤੇ ਕਈ ਵਾਰ Life ਦੇ ਵਿੱਚ ਇਦਾਂ ਦੀ ਸਿਚੁਏਸ਼ਨ ਆ ਜਾਂਦੀ ਹੈਗੀ ਆ ਤੇ ਜਿਹੜੀ ਸਟ੍ਰੈਸ ਹੁੰਦੀ ਹੈਗੀ ਆ ਬੰਦੇ ਦੇ ਮਨ ਦੇ ਵਿੱਚ ਘਰ ਕਰ ਜਾਂਦੀ ਆ, ਤੇ ਇਸ ਸਟ੍ਰੈਸ ਤੋਂ ਅਗਰ ਨਹੀਂ ਨਿਕਲਿਆ ਜਾਂਦਾ ਹੈਗਾ ਤੇ ਫਿਰ ਬੰਦਾ Life ਦੇ ਵਿੱਚ ਕੁਝ ਜ਼ਿਆਦਾ ਤਰੱਕੀ ਨਹੀਂ ਕਰ ਪਾਉਂਦਾ, ਆਪਣੇ ਜਿਹੜੇ ਟਾਰਗੇਟ ਹੁੰਦੇ ਹੈਗੇ ਆ Life ਦੇ ਵਿੱਚ ਉਹ ਵੀ ਅਚੀਵ ਨਹੀਂ ਕਰ ਪਾਉਂਦਾ। ਅਗਰ ਤੁਸੀਂ ਵੀ ਚਾਹੁੰਦੇ ਆ ਕਿ ਸਟ੍ਰੈਸ ਤੋਂ ਬਚਣਾ ਕਿੱਦਾਂ ਆ, ਮਨ ਨੂੰ ਚੜ੍ਹਦੀ ਕਲਾ ਦੇ ਵਿੱਚ ਕਿੱਦਾਂ ਰੱਖਣਾ ਹੈਗਾ ਤੇ ਆਪਣੇ ਜਿਹੜੇ Goal ਹੈਗੇ, ਟਾਰਗੇਟ ਹੈਗੇ, ਉਹ ਕਿੱਦਾਂ ਅਚੀਵ ਕਰਨੇ ਆ, ਤੇ ਵੀਡੀਓ ਜ਼ਰੂਰ ਦੇਖਿਓ। ਤੁਹਾਨੂੰ ਤਿੰਨ ਚਾਰ ਗੱਲਾਂ ਦੱਸਣੀਆਂ ਹੈਗੀਆਂ ਜਿਹੜੀਆਂ ਤੁਸੀਂ ਆਪਣੀ Life ਦੇ ਵਿੱਚ ਹਰ ਰੋਜ਼ ਰੂਟੀਨ ਦੇ ਵਿੱਚ ਤੁਸੀਂ ਉਹ ਕਰ ਸਕਦੇ ਆ, ਤੇ ਜਿਹਦੇ ਨਾਲ ਜਿਹੜੇ ਤੁਹਾਡਾ ਮਨ ਹੈਗਾ ਪੋਜ਼ਿਟਿਵ ਰਹਿਣਾ ਸ਼ੁਰੂ ਹੋ ਜਾਊਗਾ, ਸਟ੍ਰੈਸ ਤੋਂ ਫ੍ਰੀ ਹੋ ਜਾਊਗਾ ਤੇ ਮਨ ਜਿਹੜਾ ਤੁਹਾਡਾ ਹੈਪੀ ਰਹਿਣਾ ਸ਼ੁਰੂ ਹੋ ਜਾਊਗਾ। ਤੇ ਦੋਸਤੋ, ਮੈਂ ਹਾਂ ਨਵ ਤੇ ਤੁਸੀਂ ਦੇਖ ਰਹੇ ਹੋ ਮੇਰਾ ਚੈਨਲ Nav videos। ਅਗਰ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਪੇਜ ਨੂੰ ਫੋਲੋ ਕਰ ਲਿਓ, ਅਗਰ ਤੁਸੀਂ YouTube ਤੇ ਦੇਖ ਰਹੇ ਹੋ ਤੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਤੁਸੀਂ ਸਬਸਕ੍ਰਾਈਬ ਕਰੋਗੇ, ਵੀਡੀਓ ਤੁਸੀਂ ਦੇਖਦੇ ਆ, ਕਮੈਂਟ ਕਰਦੇ ਆ, ਤੇ ਉਹਦੇ ਨਾਲ ਮੈਨੂੰ ਹੋਰ ਮੋਟੀਵੇਸ਼ਨ ਮਿਲਦੀ ਆ ਤੇ ਮੈਂ ਵੀ ਫਿਰ ਚੜ੍ਹਦੀ ਕਲਾ ਦੇ ਵਿੱਚ ਹੀ ਤੁਹਾਡੀ ਆਸਰੇ ਨਾਲ, ਪ੍ਰਮਾਤਮਾ ਦੇ ਆਸਰੇ ਨਾਲ ਰਹਿਣਾ। ਦੋਸਤੋ, ਅੱਜ ਕੱਲ੍ਹ ਹਰੇਕ ਇਨਸਾਨ ਸਟ੍ਰੈਸ ਦੇ ਵਿੱਚ ਹੀ ਭੱਜਾ ਫਿਰਦਾ। ਕਿਸੇ ਨੂੰ ਆਪਣੇ ਕੰਮਕਾਰ ਦੀ ਸਟ੍ਰੈਸ ਹੁੰਦੀ ਆ, ਕਿਸੇ ਨੂੰ ਆਪਣੀ ਫੈਮਿਲੀ ਦੀ ਸਟ੍ਰੈਸ ਹੁੰਦੀ ਆ, ਜਾਂ Life ਵਿੱਚ ਇਦਾਂ ਦੀ ਕੋਈ ਪ੍ਰੋਬਲਮ ਆ ਜਾਂਦੀ ਆ। ਜਿਹੜੀ ਸਟ੍ਰੈਸ ਹੁੰਦੀ ਆ ਬੰਦੇ ਦੇ ਮਨ ਦੇ ਵਿੱਚ ਘਰ ਕਰ ਜਾਂਦੀ ਆ, ਤੇ ਇਹ ਤੋਂ ਬਚਣ ਵਾਸਤੇ, ਆਪਣੇ ਮਨ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਵਾਸਤੇ ਜਾਂ ਫਿਰ ਆਪਣੇ ਜਿਹੜੇ ਟਾਰਗੇਟਸ ਹੈਗੇ ਆ ਉਹਨਾਂ ਤੇ ਮਨ ਨੂੰ ਫੋਕਸ ਕਰਨ ਵਾਸਤੇ ਤੁਸੀਂ ਇਹ ਤਿੰਨ ਚਾਰ ਚੀਜ਼ਾਂ ਆਪਣੀ Life ਦੇ ਵਿੱਚ ਰੂਟੀਨ ਦੇ ਵਿੱਚ ਕਰ ਸਕਦੇ ਆ। ਪਹਿਲੀ ਜਿਹੜੀ ਚੀਜ਼ ਹੁੰਦੀ ਆ, ਜਦੋਂ ਵੀ ਤੁਸੀਂ ਸਵੇਰੇ ਸਾਜਰੇ ਉੱਠਣਾ ਤੇ ਆਪਣਾ ਜਿਹੜਾ ਮਨ ਹੈਗਾ ਪੋਜ਼ਿਟਿਵ ਕਰਕੇ ਉੱਠਣਾ ਹੈਗਾ। ਤੁਹਾਡੀ ਜਿਹੜੀ Life ਦੀ ਮੌਜੂਦਾ ਕੰਡੀਸ਼ਨ ਆ, ਕਿਸੇ ਤਰ੍ਹਾਂ ਦੀ ਹੋਵੇ, ਹਾਲਾਤ ਕਿਸ ਤਰ੍ਹਾਂ ਦੀ ਵੀ ਹੋਣ, ਪਰ ਤੁਸੀਂ ਆਪਣੇ ਮਨ ਨੂੰ ਇੱਦਾਂ ਸਮਝਾ ਕੇ ਉੱਠਣਾ ਕਿ ਸਭ ਕੁਝ ਠੀਕ ਠਾਕ ਆ, ਮਤਲਬ ਕਿ ਪੋਜ਼ਿਟਿਵ ਅਫਰਮੇਸ਼ਨਸ ਕਰਨੀਆਂ ਹੈਗੀਆਂ। ਤੇ ਜਦੋਂ ਵੀ ਤੁਸੀਂ ਉੱਠਦੇ ਹੈਗੇ ਆ, ਮਨ ਦੇ ਵਿੱਚ ਆਪਣੇ ਕਹਿਣਾ I am happy person, ਮੈਂ ਇੱਕ ਖੁਸ਼ਦਿਲ ਇਨਸਾਨ ਹਾਂ, ਮੈਂ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹਾਂ। ਮਤਲਬ ਕਿ ਉਹਨੂੰ ਪ੍ਰੈਜ਼ੈਂਟ ਦੇ ਵਿੱਚ ਤੁਸੀਂ ਸੋਚਣਾ ਹੈਗਾ, ਬੋਲਣਾ ਹੈਗਾ। ਤੁਸੀਂ ਅਫਰਮੇਸ਼ਨ ਜਿੱਦਾਂ ਹੀ ਕਰੋਗੇ, ਤੁਹਾਡੀ ਜਿਹੜੀ ਮਾਈਂਡ ਦੀ ਜਿਹੜੀ ਨਿਊਰੋਪਲਾਸਟਿਸਿਟੀ ਹੁੰਦੀ ਹੈਗੀ ਆ, ਨਰਵਸ ਸਿਸਟਮ ਹੁੰਦਾ ਹੈਗਾ, ਉਸ ਤਰੀਕੇ ਨਾਲ ਹੀ ਤੁਹਾਡਾ ਬਣਨਾ ਸ਼ੁਰੂ ਹੋ ਜਾਂਦਾ ਤੇ ਉੱਦਾਂ ਹੀ ਤੁਹਾਡੇ ਜਿਹੜੇ ਐਕਸ਼ਨਸ ਹੈਗੇ ਆ, ਤੁਹਾਡੇ ਕੰਮਾਂ ਕਾਰਾਂ ਨੂੰ ਲੈ ਕੇ, ਤੁਹਾਡੇ ਸੋਸ਼ਲ ਸਰਕਲ ਨੂੰ ਲੈ ਕੇ ਜਾਂ ਤੁਹਾਡੇ Goal ਹੁੰਦੇ ਆ ਜੋ Life ਦੇ ਵਿੱਚ, ਉੱਦਾਂ ਹੀ ਤੁਹਾਡਾ ਜਿਹੜਾ ਦਿਮਾਗ ਹੈਗਾ ਚੱਲਣ ਲੱਗ ਪੈਂਦਾ। ਤੇ ਸਵੇਰੇ ਉੱਠ ਕੇ ਜਿਹੜੀਆਂ ਪੋਜ਼ਿਟਿਵ ਅਫਰਮੇਸ਼ਨ ਜ਼ਰੂਰ ਕਰਨੀਆਂ ਹੈਗੀਆਂ ਆ, ਉਹਦੇ ਵਿੱਚ ਤੁਸੀਂ I am happy, ਜਿੱਦਾਂ ਤੁਹਾਨੂੰ ਆਲਰੇਡੀ ਦੱਸਿਆ, ਮੈਂ ਚੜ੍ਹਦੀ ਕਲਾ ਵਿੱਚ ਰਹਿੰਦਾ ਹਾਂ ਜਾਂ ਮੇਰਾ ਕੋਈ ਵੀ ਕੰਮ ਕਾਰ ਹੈ ਉਹ ਸਭ ਠੀਕ ਹੈ, ਇਸ ਤਰੀਕੇ ਨਾਲ ਕਰਨਾ। ਤੇ ਹੌਲੀ ਹੌਲੀ ਜਦੋਂ ਤੁਹਾਡੀ ਇਹ ਆਦਤ ਬਣ ਜਾਣੀ ਹੈਗੀ ਆ, ਤੁਹਾਨੂੰ ਸਾਰਾ ਕੁਝ ਹੀ ਵਧੀਆ ਲੱਗਣ ਲੱਗ ਪੈਣਾ। ਜਿਹੜੀ ਚੜ੍ਹਦੀ ਕਲਾ ਉਹ ਕੋਈ ਮਟੀਰੀਅਲਾਈਜ਼ ਚੀਜ਼ ਨਹੀਂ ਹੁੰਦੀ ਹੈਗੀ ਵੀ ਤੁਹਾਡੀ ਕੋਈ ਚੀਜ਼ ਤੁਹਾਨੂੰ ਮਿਲ ਗਈ ਆ ਉਹਦੇ ਨਾਲ ਚੜ੍ਹਦੀ ਕਲਾ ਹੋ ਜਾਣੀ ਆ, ਜਾਂ ਤੁਸੀਂ ਕੋਈ ਮਹਿੰਗੀ ਚੀਜ਼ ਖਰੀਦ ਲਈ ਆ। ਜਿਹੜੀ ਚੱਲ ਚੜ੍ਹਦੀ ਕਲਾ ਹੈ, ਉਹ ਇੱਕ ਮਨ ਦੀ ਅਵਸਥਾ ਹੁੰਦੀ ਹੈਗੀ ਆ, ਤੁਹਾਡੇ ਅੰਦਰੋਂ ਇੱਕ ਫੀਲਿੰਗ ਹੁੰਦੀ ਹੈਗੀ ਆ ਚੰਗੇ ਹੋਣ ਦੀ, ਪੋਜ਼ੀਟਿਵ ਹੋਣ ਦੀ, ਤੇ ਹਮੇਸ਼ਾ ਹੀ ਤੁਸੀਂ ਪੋਜ਼ੀਟਿਵ ਅਫਰਮੇਸ਼ਨ ਦੇ ਨਾਲ ਆਪਣਾ ਜਿਹੜਾ ਦਿਨ ਆ ਸਟਾਰਟ ਕਰਨਾ। ਸੈਕਿੰਡ ਜਿਹੜੀ ਚੀਜ਼ ਹੁੰਦੀ ਹੈਗੀ ਆ ਕਿ Meditation ਜ਼ਰੂਰ ਕਰਨੀ ਆ, ਕਿਉਂਕਿ ਬੰਦਾ ਕੰਮਕਾਜ ਦੇ ਵਿੱਚ, ਆਪਣੇ ਸੋਸ਼ਲ ਸਰਕਲ ਦੇ ਵਿੱਚ, ਰਿਸ਼ਤਿਆਂ ਦੇ ਵਿੱਚ ਇਸ ਤਰੀਕੇ ਨਾਲ ਫਸਿਆ ਹੁੰਦਾ ਹੈਗਾ ਤੇ ਮਨ ਦੇ ਵਿੱਚ ਲੱਖਾਂ ਹੀ ਵਿਚਾਰ ਆਉਂਦੇ ਹੈਗੇ ਆ। ਹਰ ਸੈਕਿੰਡ ਮਿੰਟਾਂ ਦੇ ਵਿੱਚ ਕਰੋੜਾਂ ਤਰ੍ਹਾਂ ਦੇ ਵਿਚਾਰ ਆਉਂਦੇ ਆ, ਕੋਈ ਪੋਜ਼ੀਟਿਵ ਵੀ ਹੁੰਦੀ ਆ, ਕੋਈ ਨੈਗੇਟਿਵ ਵੀ ਹੁੰਦੇ ਹੈਗੇ ਆ। ਜ਼ਿਆਦਾਤਰ ਨੈਗੇਟਿਵ ਵਿਚਾਰ ਆਉਂਦੇ ਆ ਜਿਹੜੇ ਬੰਦੇ ਨੂੰ ਡਰਾਉਂਦੇ ਹੈਗੇ ਆ, ਕਿਸੇ ਕੰਮ ਨੂੰ ਸ਼ੁਰੂ ਕਰਨ ਦੇ ਵਿੱਚ ਜਿਹੜੇ ਵਿਘਨ ਪਾਉਂਦੇ ਹੈਗੇ ਆ, ਬੰਦਾ ਡਰਦਾ ਹੀ ਰਹਿੰਦਾ। ਤੇ ਜਦੋਂ ਆਪਾਂ ਇੱਕ ਸਟੇਟ ਜਿਹੜੀ ਮਾਈਂਡ ਦੀ ਹੁੰਦੀ ਆ ਉਹਨੂੰ ਸਥਿਰ ਕਰਦੇ ਆ Meditation ਦੇ ਨਾਲ, ਤੁਹਾਡਾ ਜਿਹੜਾ ਮਨ ਆ ਉਸ ਵੇਲੇ ਖਾਲੀ ਹੋ ਜਾਂਦਾ, ਹਲਕਾ ਹਲਕਾ ਫੀਲ ਹੁੰਦਾ ਹੈਗਾ। ਇੱਕ ਤਰ੍ਹਾਂ ਆਪਾਂ ਆਪਣੇ ਮਾਈਂਡ ਨੂੰ ਰੀਸੈਟ ਕਰਦੇ ਹਾਂ। ਰੀਸੈਟ ਜਿੱਦਾਂ ਆਪਾਂ ਸੌਫਟਵੇਅਰ ਮੋਬਾਈਲ ਦਾ ਹੈਂਗ ਹੋਣ ਲੱਗ ਪੈਂਦਾ, ਉਹਨੂੰ ਰੀਸੈਟ ਕਰਦੇ ਹਾਂ ਆਪਾਂ ਉਹਦਾ ਸੌਫਟਵੇਅਰ ਅਪਡੇਟ ਕਰਕੇ, ਇੱਦਾਂ ਜਿਹੜਾ ਮਾਈਂਡ ਦਾ, ਆਪਣੀ ਬੋਡੀ ਦਾ ਸੌਫਟਵੇਅਰ ਹੁੰਦਾ ਹੈਗਾ, Meditation ਦੇ ਨਾਲ ਅਪਡੇਟ ਹੁੰਦਾ ਹੈਗਾ। ਤੁਸੀਂ ਦਸ ਕੁ ਮਿੰਟ ਘੱਟੋ ਘੱਟ ਸਵੇਰੇ ਸਾਝਰੇ ਉੱਠ ਕੇ, ਜਦੋਂ ਤੁਹਾਡਾ ਜਿਹੜਾ ਮਨ ਹੈਗਾ ਜ਼ਿਆਦਾ Meditation ਕਰਨ ਦੇ ਯੋਗ ਹੁੰਦਾ ਹੈਗਾ, ਉੱਦਾਂ ਤਾਂ ਕਿਸੇ ਵੇਲੇ ਵੀ ਕਰ ਸਕਦੇ ਹਾਂ, ਪਰ ਸਵੇਰੇ ਜਿਹੜੇ ਵਿਚਾਰ ਹੁੰਦੇ ਉਲਟੇ ਪੁਲਟੇ ਘੱਟ ਆਉਂਦੇ ਆ, ਕਿਉਂਕਿ ਦਿਨ ਦੀ ਸ਼ੁਰੂਆਤ ਕਰਨੀ ਹੁੰਦੀ ਆ। ਦਸ ਕੁ ਮਿੰਟ Meditation ਲਈ ਜ਼ਰੂਰ ਕੱਢਣੇ ਆ, ਤੇ ਉਹਦੇ ਵਿੱਚ ਵੀ ਤੁਸੀਂ ਆਪਣੇ ਸਰੀਰ ਨੂੰ ਇੱਕ ਮਤਲਬ ਕਿ ਯੂਨੀਵਰਸ ਨੂੰ ਸੌਂਪ ਦੇਣਾ ਬਈ ਮੈਂ I am nothing, ਵੀ ਜੋ ਕੁਛ ਹੈਗਾ ਉਹ ਯੂਨੀਵਰਸ ਦਾ, ਪਰਮਾਤਮਾ ਦਾ ਹੈਗਾ। ਤੇ ਤੁਸੀਂ ਅਫਰਮੇਸ਼ਨ ਤੋਂ ਬਾਅਦ Meditation ਜ਼ਰੂਰ ਕਰਨੀ ਹੈਗੀ ਹਰ ਰੋਜ਼, ਜਿਹਦੇ ਨਾਲ ਮਨ ਦੇ ਵਿੱਚ ਟਿਕਾਅ ਆਉਣਾ ਹੈਗਾ ਤੇ ਤੁਹਾਡੀ ਜਿਹੜੀ ਸਟ੍ਰੈਸ ਆ ਉਹ ਦੂਰ ਹੋਣੀ ਆ, ਤੇ ਨਾਲ ਹੀ ਤੁਹਾਡੇ ਜਿਹੜੇ ਪੋਜ਼ੀਟਿਵ ਥਾਟਸ ਹੈਗੇ ਤੁਹਾਡੇ ਜ਼ਿੰਦਗੀ ਦਾ ਇੱਕ ਹਿੱਸਾ ਬਣ ਜਾਣਾ। ਅਗਲੀ ਜਿਹੜੀ ਚੀਜ਼ ਹੈ ਤੁਸੀਂ ਆਪਣੀ ਹਰ ਰੋਜ਼ ਜ਼ਿੰਦਗੀ ਦੇ ਵਿੱਚ ਕਰਨੀ ਸ਼ੁਰੂ ਕਰਨੀ ਹੈ ਵੀ ਤੁਸੀਂ ਕਿਸੇ ਦੀ ਮਦਦ ਜ਼ਰੂਰ ਕਰਨੀ ਹੈ, ਐਕਟ ਆਫ ਕਾਈਂਡਨੈਸ। ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ ਤੇ ਸਾਡੇ ਮਨ ਨੂੰ ਇੱਕ ਸੈਟਿਸਫੈਕਸ਼ਨ ਹੁੰਦੀ ਹੈਗੀ ਆ, ਕਿਉਂਕਿ ਹਰੇਕ ਆਦਮੀ ਸੈਲਫਿਸ਼ ਹੁੰਦਾ, ਆਪਣੇ ਲਈ ਸਾਰਾ ਕੁਝ ਕਰਦਾ, ਪਰ ਜਦੋਂ ਅਸੀਂ ਕਿਸੇ ਲਈ ਕੁਝ ਕਰਨਾ ਸ਼ੁਰੂ ਕਰਦੇ ਹਾਂ, ਜਿੰਨੀ ਵੀ ਬੰਦੇ ਦੀ ਪਹੁੰਚ ਕਹਿ ਲਈਏ, ਅਗਰ ਤੁਸੀਂ ਕਿਸੇ ਇਨਸਾਨ ਦੀ ਨਹੀਂ ਹੈਲਪ ਕਰ ਸਕਦੇ, ਤੁਸੀਂ ਕਿਸੇ ਜਾਨਵਰ ਦੀ ਕਰ ਸਕਦੇ ਆ। ਜਿੱਦਾਂ ਹੁਣ ਬਰਡਸ ਨੂੰ ਆਪਾਂ ਦਾਣੇ ਪਾ ਸਕਦੇ ਹਾਂ, ਸਟਰੀਟ ਡੌਗਸ ਹੁੰਦੇ ਆ, ਜਾਂ ਫਿਰ ਕੋਈ ਮੱਝਾਂ ਗਾਵਾਂ ਹੈਗੀਆਂ, ਉਹਨਾਂ ਨੂੰ ਵੀ ਅਸੀਂ ਕੁਛ ਚਾਰਾ ਪਾ ਸਕਦੇ ਹਾਂ। ਮਤਲਬ ਜਿੱਦਾਂ ਦੀ ਵੀ ਬੰਦੇ ਦੀ ਕਪੈਸਿਟੀ ਹੁੰਦੀ ਹੈਗੀ ਆ, ਵੱਧ ਤੋਂ ਵੱਧ ਬੰਦੇ ਨੂੰ ਹੈਲਪ ਕਰਨੀ ਚਾਹੀਦੀ ਆ। ਜਦੋਂ ਅਸੀਂ ਕਿਸੇ ਦੀ ਹੈਲਪ ਕਰਦੇ ਹਾਂ ਤੇ ਸਾਡੇ ਮਨ ਨੂੰ ਇੱਕ ਤਰ੍ਹਾਂ ਦੀ ਤਸੱਲੀ ਹੁੰਦੀ ਆ, ਸੈਟਿਸਫੈਕਸ਼ਨ ਹੁੰਦੀ ਆ। ਉਹਦੇ ਨਾਲ ਵੀ ਸਾਨੂੰ ਲੱਗਦਾ ਵੀ ਸਾਡਾ ਦੁਨੀਆ 'ਤੇ ਆਇਆਂ ਦਾ ਕੁਛ ਸਾਡਾ ਹਿੱਸਾ ਪੈ ਰਿਹਾ ਹੈਗਾ। ਤੇ ਇਹ ਜਿਹੜੀ ਚੀਜ਼ ਹੈਗੀ ਆ ਉਹ ਜ਼ਰੂਰ ਕਰਨੀ ਸ਼ੁਰੂ ਕਰਨੀ ਆ। ਇਹਦੇ ਨਾਲ ਵੀ ਜਿਹੜਾ ਮਨ ਹੁੰਦਾ ਇੱਕ ਟਿਕਾਊ ਅਵਸਥਾ ਦੇ ਵਿੱਚ ਆਉਂਦਾ ਹੈਗਾ। ਤੇ ਜਦੋਂ ਅਸੀਂ ਕਿਸੇ ਦੀ ਹੈਲਪ ਕਰਦੇ ਹਾਂ ਤੇ ਸਾਨੂੰ ਜਿਹੜਾ ਯੂਨੀਵਰਸ ਹੁੰਦਾ ਹੈਗਾ ਉਹ ਬਹੁਤ ਹੀ ਜ਼ਿਆਦਾ ਗੁਣਾ ਕਰਕੇ ਵਾਪਸ ਕਰਦਾ। ਪਰ ਮਨ ਦੇ ਵਿੱਚ ਇੱਦਾਂ ਨਹੀਂ ਰੱਖਣਾ ਹੈਗਾ ਵੀ ਮੈਂ ਕਿਸੇ ਦੀ ਹੈਲਪ ਕੀਤੀ ਤੇ ਮੈਨੂੰ ਵੀ ਦਊਗਾ, ਉਹ ਆਟੋਮੈਟਿਕਲੀ ਹੀ ਹੋਣ ਲੱਗ ਪੈਂਦਾ ਹੈਗਾ। ਤੇ ਤੁਸੀਂ ਐਕਟ ਆਫ ਕਾਈਂਡਨੈਸ ਯਾਨੀ ਕਿ ਆਪਣੇ ਮਨ ਦੇ ਵਿੱਚ ਕਿਸੇ ਲਈ ਮਦਦ ਕਰਨ ਦਾ ਜ਼ਰੂਰ ਟੀਚਾ ਰੱਖਣਾ ਹੈਗਾ ਵੀ ਅਸੀਂ ਹਰ ਰੋਜ਼ ਨਹੀਂ ਤਾਂ ਹਫ਼ਤੇ ਦੇ ਵਿੱਚ ਇੱਕ ਅੱਧੀ ਵਾਰੀ ਵੀ, ਜਦੋਂ ਵੀ ਮਤਲਬ ਟਾਈਮ ਲੱਗੇ, ਆਪਣਾ ਜਿਹੜਾ ਮਨ ਹੈਗਾ ਉਹ ਮਦਦ ਦੇ ਯੋਗ ਰੱਖਣਾ ਹੈਗਾ ਵੀ ਅਸੀਂ ਕਿਸੇ ਦੀ ਕਿਸੇ ਕਿਸੇ ਨਾ ਕਿਸੇ ਦੀ ਮਦਦ ਜ਼ਰੂਰ ਕਰੀਏ। ਦੋਸਤੋ, ਅਗਲੀ ਜਿਹੜੀ ਚੀਜ਼ ਹੁੰਦੀ ਹੈਗੀ ਆ ਵੀ ਆਪਾਂ ਗ੍ਰੈਟੀਟਿਊਡ ਕਰਨਾ, ਰਾਤ ਨੂੰ ਸੌਣ ਲੱਗੇ ਵੀ ਕਰੋ, ਸਵੇਰੇ ਵੀ ਕਰੋ। ਮਤਲਬ ਕਿ ਆਪਾਂ ਸ਼ੁਕਰਾਨਾ ਕਰਨਾ ਹੈਗਾ ਉਸ ਯੂਨੀਵਰਸ, ਪਰਮਾਤਮਾ ਵਾਹਿਗੁਰੂ ਦਾ ਕਿ ਸਾਨੂੰ ਤੁਸੀਂ ਇਸ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਦਿੱਤੀ ਹੈ, ਸਾਨੂੰ ਸਾਡੇ ਸਾਹ ਚੱਲ ਰਹੇ ਆ। ਕਈ ਬੰਦੇ ਕਹਿੰਦੇ ਰਹਿੰਦੇ ਸਾਡੇ ਕੋਲ ਤਾਂ ਕੁਛ ਹੈ ਹੀ ਨਹੀਂ, ਸਾਡੇ ਦੁੱਖਾਂ ਦਾ ਪਹਾੜ ਚੱਲ ਰਿਹਾ ਹੈਗਾ। ਅਗਰ ਦੇਖੋ ਤੁਸੀਂ ਆਹ ਵੀਡੀਓ ਦੇਖ ਰਹੇ ਹੋ ਮੇਰੀ, ਤੁਸੀਂ ਦੇਖ ਰਹੇ ਹੋ ਜਾਂ ਸੁਣ ਵੀ ਰਹੇ ਹੋ, ਤੇ ਤੁਸੀਂ ਇਸ ਚੀਜ਼ ਦਾ ਵੀ ਸ਼ੁਕਰਾਨਾ ਕਰ ਸਕਦੇ ਹੋ ਵੀ ਮੈਨੂੰ ਦਿਖ ਰਿਹਾ ਹੈਗਾ, ਮੈਨੂੰ ਸੁਣ ਰਿਹਾ ਹੈਗਾ। ਜਦੋਂ ਸਾਡੇ ਕੋਲ ਜਿਹੜੀਆਂ ਚੀਜ਼ਾਂ ਆਲਰੇਡੀ ਹੁੰਦੀਆਂ ਹੈਗੀਆਂ, ਜਦੋਂ ਅਸੀਂ ਉਹਨਾਂ ਦਾ ਸ਼ੁਕਰਾਨਾ ਕਰਦੇ ਤਾਂ ਸਾਨੂੰ ਜਿਹੜਾ ਯੂਨੀਵਰਸ ਤੋਂ ਹੋਰ ਵੀ ਬਹੁਤ ਖੁਸ਼ੀਆਂ ਮਿਲਦੀਆਂ ਹੈਗੀਆਂ। ਤੇ ਇਸ ਕਰਕੇ ਸ਼ੁਕਰਾਨਾ ਕਰਨਾ ਸ਼ੁਰੂ ਕਰੋ। ਆਪਾਂ ਰੋਟੀ ਖਾਂਦੇ, ਯਾਨੀ ਕਿ ਤੁਸੀਂ ਆਪਣੇ ਅਕੋਰਡਿੰਗ ਕਿਸੇ ਵੀ ਚੀਜ਼ ਦਾ ਸ਼ੁਕਰਾਨਾ ਕਰ ਸਕਦੇ ਆ। ਬਹੁਤ ਕੁਝ ਪਰਮਾਤਮਾ ਨੇ ਦਿੱਤਾ ਹੁੰਦਾ। ਸਾਡੇ ਘਰ ਘਰ ਦੀ ਛੱਤ ਹੈਗੀ, ਸਾਡਾ ਆਪਣਾ ਘਰ ਹੈਗਾ, ਸਾਡੇ ਅੰਗ ਪੈਰ ਸਲਾਮਤ ਆ, ਅਸੀਂ ਤੰਦਰੁਸਤ ਆ, ਸਾਨੂੰ ਜੇਬ ਖਰਚਾ ਮਿਲ ਰਿਹਾ ਹੈਗਾ, ਪਰਮਾਤਮਾ ਹੀ ਦਿੰਦਾ ਹੈਗਾ। ਤੇ ਉਹ ਜਿਹੜੀ ਬੈਂਕ ਵਾ ਉਹ ਸਾਰਿਆਂ ਵਾਸਤੇ ਹੀ ਹੈਗੀ ਆ। ਬਸ ਆਪਣੀ ਜਿਹੜੀ ਵਾਈਬ੍ਰੇਸ਼ਨਸ ਹੁੰਦੀਆਂ ਆਪਾਂ ਉਹ ਸੈੱਟ ਕਰਨੀਆਂ ਹੁੰਦੀਆਂ, ਤੇ ਜਿੱਦਾਂ ਜਿੱਦਾਂ ਆਪਣਾ ਜਿਹੜਾ ਫਰੀਕੁਐਂਸੀ ਆ ਮਾਈਂਡ ਦੀ ਸੈੱਟ ਹੁੰਦੀ ਰਹਿੰਦੀ ਆ, ਤੇ ਉੱਦਾਂ ਉੱਦਾਂ ਆਪਾਂ ਨੂੰ ਜਿਹੜੀਆਂ ਖੁਸ਼ੀਆਂ ਮਿਲਦੀਆਂ ਰਹਿੰਦੀਆਂ। ਤੇ ਹਰ ਰੋਜ਼ ਤੁਸੀਂ ਸ਼ੁਕਰਾਨਾ ਜ਼ਰੂਰ ਕਰਨਾ ਵੀ ਇੱਕ ਆਦਤ ਪਾਣੀ ਹੈਗੀ ਆ। ਸ਼ੁਕਰਾਨਾ ਕਰਨ ਵਾਸਤੇ ਤੁਸੀਂ ਮਤਲਬ ਕਿ ਇੱਕ ਡਾਇਰੀ ਲਗਾ ਸਕਦੇ ਆ ਜਾਂ ਆਪਣੇ ਮੋਬਾਈਲ ਤੇ ਨੋਟ ਕਰ ਸਕਦੇ ਆ ਵੀ I am, ਮੈਂ ਯਾਨੀ ਕਿ ਇਸ ਚੀਜ਼ ਦਾ ਸ਼ੁਕਰਾਨਾ, ਵਾਹਿਗੁਰੂ ਯੂਨੀਵਰਸ ਇਸ ਚੀਜ਼ ਦਾ ਸ਼ੁਕਰਾਨਾ, ਠੀਕ ਹੈ। ਜਿੱਦਾਂ ਮੈਂ ਕਰਦਾ ਹੁੰਦਾ ਵੀ ਮੈਂ ਤੰਦਰੁਸਤ ਹਾਂ, ਇਹਦਾ ਬਹੁਤ ਬਹੁਤ ਧੰਨਵਾਦ। ਜਿੱਦਾਂ ਕਿਸੇ ਚੀਜ਼ ਦਾ ਵੀ ਆਪਾਂ ਮਤਲਬ ਇਹ ਕਰ ਸਕਦੇ ਹਾਂ, ਤੇ ਜ਼ਰੂਰੀ ਨਹੀਂ ਹੈਗਾ ਕੋਈ ਆਪਾਂ ਵੱਡੀ ਚੀਜ਼, ਸਾਡੇ ਕੋਈ ਟਾਰਗੇਟ ਹੈਗੇ ਆ ਵੀ ਉਹ ਸਾਨੂੰ ਮਿਲਿਆ ਨਹੀਂ, ਅਸੀਂ ਇਹੀ ਸੋਚੀਏ ਵੀ ਸਾਨੂੰ ਕੀ ਦਿੱਤਾ। ਬਹੁਤ ਕੁਛ ਮਤਲਬ ਪਰਮਾਤਮਾ ਨੇ ਦਿੱਤਾ ਹੁੰਦਾ, ਤੇ ਸ਼ੁਕਰਾਨਾ ਕਰਨ ਦੀ ਆਦਤ ਪਾਉਣੀ ਆ। ਉਹਦੇ ਨਾਲ ਵੀ ਕੀ ਹੁੰਦਾ, ਸਾਡੇ ਮਨ ਦੇ ਵਿੱਚ ਪੋਜ਼ਿਟਿਵਿਟੀ ਆਉਂਦੀ ਆ, ਤੇ ਜਿਹੜਾ ਸਾਡਾ ਮਨ ਆ ਸਟ੍ਰੈਸ ਨੂੰ ਹੈਂਡਲ ਕਰਨ ਦੇ ਵਿੱਚ ਹੈਲਪ ਕਰਦਾ, ਤੇ ਪਲੱਸ ਸਾਡੇ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਸੋ ਇਦਾਂ ਆਪਾਂ ਬਹੁਤ ਸਾਰੀਆਂ ਚੀਜ਼ਾਂ ਫੋਲੋ ਕਰਕੇ ਆਪਣੇ ਮਾਈਂਡ ਨੂੰ ਪੋਜ਼ਿਟਿਵ ਕਰ ਸਕਦੇ ਹਾਂ, ਸਟ੍ਰੈਸ ਤੋਂ ਬਚ ਸਕਦੇ ਹਾਂ, ਹੈਪੀ ਜ਼ਿੰਦਗੀ ਜੀ ਸਕਦੇ ਹਾਂ। ਜਦੋਂ ਸਾਡਾ ਮਨ ਹੈਪੀ ਹੋਊਗਾ, ਵਧੀਆ ਤਰੀਕੇ ਨਾਲ ਫਿਰ ਕੰਮ ਕਰਦਾ ਹੈਗਾ, ਆਪਣੇ ਟਾਰਗੇਟਸ ਲਈ ਆਪਾਂ ਵਧੀਆ ਤਰੀਕੇ ਨਾਲ ਮਿਹਨਤ ਕਰ ਸਕਦੇ, ਪੋਜ਼ਿਟਿਵਿਟੀ ਰੱਖ ਸਕਦੇ ਹਾਂ, ਤੇ ਆਪਾਂ ਵੀ ਖੁਸ਼ ਰਹਿ ਸਕਦੇ ਹਾਂ, ਆਪਣੇ ਆਲੇ ਦੁਆਲੇ ਨੂੰ, ਸਮਾਜ ਨੂੰ, ਆਪਣੇ ਪਰਿਵਾਰ ਨੂੰ ਵੀ ਆਪਾਂ ਖੁਸ਼ ਰੱਖ ਸਕਦੇ ਹਾਂ। ਤੇ ਆਸ ਕਰਦਾ ਦੋਸਤੋ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਆ ਤੇ ਆਪਣੇ ਜਿਹੜੇ ਕਮੈਂਟ ਬਾਕਸ ਵਿੱਚ ਵਿਚਾਰ ਜ਼ਰੂਰ ਲਿਖਿਓ, ਤੇ ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।